ਅੱਜ ਰਲ ਮਿਲ ਕੇ ਕੁੜੀਆਂ ਨੇ ਪਿੱਪਲੀ ਤੇ ਪੀਂਘਾਂ ਪਾਈਆਂ। ਅੱਜ ਰਲ ਮਿਲ ਕੁੜੀਆਂ ਨੇ ਪਿੱਪਲੀ ਤੇ ਪੀਂਘਾਂ ਪਾਈਆਂ। ਵੇ ਗੱਲ ਤੁਰ ਪਈ ਤੇਰੀ ਵੇ, ਕੁੜੀਆਂ ਇਕੱਠੀਆਂ ਹੋ ਕੇ ਆਈਆਂ। ਵੇ ਗੱਲ ਤੁਰ ਪਈ ਤੇਰੀ ਵੇ, ਕੁੜੀਆਂ ਇਕੱਠੀਆਂ ਹੋ ਕੇ ਆਈਆਂ, ਮੈਨੂੰ ਛੇੜਨ ਲੱਗੀਆਂ ਵੇ। ਕੋਈ ਸੱਸ ਦੀ ਗੱਲ ਸੁਣਾਈ, ਮੈਨੂੰ ਛੇੜਨ ਲੱਗੀਆਂ ਵੇ। ਕੋਈ ਸੱਸ ਦੀ ਗੱਲ ਸੁਣਾਈ। ਨਾ ਚਾਹੁੰਦੇ ਹੋਏ ਸੱਜਣਾ, ਮੈਥੋਂ ਨਿੰਦੀ ਗਈ ਤੇਰੀ ਮਾਈ। ਨਾ ਚਾਹੁੰਦੇ ਹੋਏ ਸੱਜਣਾ, ਮੈਥੋਂ ਨਿੰਦੀ ਗਈ ਤੇਰੀ ਮਾਈ। ਇੱਕ ਪੁੱਛੇ ਸਹੇਲੀ ਵੇ, ਦੱਸ ਕਿੰਨੀਆਂ ਨਣਾਨਾਂ ਤੇਰੀਆਂ। ਇੱਕ ਪੁੱਛੇ ਸਹੇਲੀ ਵੇ, ਦੱਸ ਕਿੰਨੀਆਂ ਨਣਾਨਾਂ ਤੇਰੀਆਂ। ਜਿਹੜੀਆਂ ਮਿਹਣੇ ਦਿੰਦੀਆਂ ਨੇ, ਮੈਂ ਕੁੜੀਆਂ 'ਚ ਜ਼ਾਹਰ ਕਰਤੇ। ਜਿਹੜੇ ਮਿਹਣੇ ਦਿੰਦੀਆਂ ਨੇ, ਮੈਂ ਕੁੜੀਆਂ ਵਿੱਚ ਜ਼ਾਹਰ ਕਰਤੇ। ਨਾ ਚਾਹੁੰਦੇ ਹੋਏ ਸੱਜਣਾ, ਫੋਲੇ ਤੇਰੀਆਂ ਭੈਣਾਂ ਦੇ ਪਰਦੇ। ਨਾ ਚਾਹੁੰਦੇ ਹੋਏ ਸੱਜਣਾ, ਫੋਲੇ ਤੇਰੀਆਂ ਭੈਣਾਂ ਦੇ ਪਰਦੇ। ਦੂਜੀ ਪੁੱਛੇ ਸਹੇਲੀ ਵੇ, ਤੇਰਾ ਮਾਹੀ ਕੀ ਕੰਮ ਕਰਦਾ ਏ। ਦੂਜੀ ਪੁੱਛੇ ਸਹੇਲੀ ਵੇ, ਤੇਰਾ ਮਾਹੀ ਕੀ ਕੰਮ ਕਰਦਾ ਏ। ਤੈਨੂੰ ਕਿੰਨਾ ਕੁ ਪਿਆਰ ਕਰੇ, ਤੈਨੂੰ ਫੁੱਲਾਂ ਵਾਂਗੂ ਰੱਖਦਾ ਏ। ਤੈਨੂੰ ਕਿੰਨਾ ਕੁ ਪਿਆਰ ਕਰੇ, ਤੈਨੂੰ ਫੁੱਲਾਂ ਵਾਂਗੂ ਰੱਖਦਾ ਏ। ਫੇਰ ਮੈਂ ਕੀ ਦੱਸ ਕਰਦੀ, ਬੋਲਾਂ ਰਤਾ ਝੂਠ ਨਾ ਪੋਰਾ। ਵੇ ਨਾ ਚਾਹੁੰਦੇ ਹੋਏ ਸੱਜਣਾ, ਦੱਸ ਤਾਂ ਅੜਬ ਪਰੋਣਾ ਮੇਰਾ। ਨਾ ਚਾਹੁੰਦੇ ਹੋਏ ਸੱਜਣਾ ਵੇ ਦੱਸ ਤਾਂ ਅੜਬ ਪਰੋਣਾ ਮੇਰਾ। ਤੀਜੀ ਪੁੱਛੇ ਸਹੇਲੀ ਵੇ, ਚੰਗਾ ਹੋਊ ਤੇਰਾ ਸਹੁਰਾ। ਤੀਜੀ ਪੁੱਛੇ ਸਹੇਲੀ ਵੇ, ਚੰਗਾ ਹੋਊ ਤੇਰਾ ਸਹੁਰਾ। ਵੇ ਮੈਂ ਚਾਵਾਂ ਨਾਲ ਦੱਸਦੀ, ਸਾਰਾ ਟੱਬਰ ਸਹੁਰੇ ਤੋਂ ਡਰਦਾ ਏ। ਵੇ ਮੈਂ ਚਾਵਾਂ ਨਾਲ ਦੱਸਦੀ, ਸਾਰਾ ਟੱਬਰ ਸਹੁਰੇ ਤੋਂ ਡਰਦਾ ਏ। ਨੂੰਹਾਂ ਤੇ ਧੀਆਂ ਦਾ ਬਾਪੂ ਰਤਾ ਫਰਕ ਨਾ ਕਰਦਾ ਏ। ਨੂੰਹਾਂ ਤੇ ਧੀਆਂ ਦਾ ਬਾਪੂ ਰਤਾ ਫਰਕ ਨਾ ਕਰਦਾ ਏ।